ਮਾਰੂ ਮਹੱਲਾ ਪੰਜਵਾ। ਪਾਂਚ ਬਰਖ ਕੋ ਅਨਾਥ ਧਰੂ ਬਾਰਕ।
ਮੇਰੇ ਠਾਕੁਰ ਕੇਤੇ ਅਗੰਤ ਉਧਾਰੇ। ਸੁਣੋ ਮਹਾਰਾਜ, ਸਾਨੂੰ ਕਿਤਨਿਆਂ ਦੇ ਉਧਾਰ ਕਰ ਦਿੱਤਾ ਹੈ। ਪੰਜਾਂ ਵਰਿਆਂ ਦਾ ਧਰੂ ਸੀ, ਜੋ ਬਾਲਕ ਸੀ, ਅਨਾਥ ਗਰੀਬ ਯਤੀਮ, ਜਿਸ ਦੀ ਮਾਤਾ ਨੂੰ ਗੋਲੀ ਬਣਾਇਆ ਹੋਇਆ ਸੀ ਸੁਰੂਚੀ ਨੇ। ਇਹ ਬਨੀਤਾ ਦਾ ਪੁੱਤਰ ਸੀ, ਬਹੁਤ ਉਤਾਨਪਾਦ ਰਾਜੇ ਦਾ ਪੁੱਤਰ ਸੀ, ਬਹੁਤ ਅਨਾਥ ਗਰੀਬ ਜਿਹਾ ਹੋ ਗਿਆ। ਜਦੋਂ ਮਤੇਈ ਨੇ ਚੰਡ ਮਾਰੀ, ਇਹਦੇ ਚਪੇੜ ਮਾਰੀ ਕਿ ਤੂੰ ਜੇ ਗੱਦੀ ਦਾ ਮਾਲਕ ਬਣਨਾ ਚਾਹੇਗਾ ਕੱਲ੍ਹ ਨੂੰ, ਤੂੰ ਮੇਰੇ ਪੇਟ ਥਾਣੀ ਜਨਮ ਧਾਰ, ਜੇ ਤੈਂ ਰਾਜ ਦਾ ਮਾਲਕ ਬਣਨਾ। ਇਉਂ ਅਨਾਥ ਹੋ ਗਿਆ ਸੀ, ਧੂਮਤਰੇਈ ਚੰਡਿਆ। ਉਸ ਵਕਤ ਸਾਧ ਸੰਗਤ ਜੀ ਬਹੁਤ ਬਾਲਕਪਣੇ ਚ ਅਨਾਥ ਯਤੀਮ ਹੋ ਕੇ ਜਦੋਂ ਪਿਤਾ ਨੇ ਵੀ ਆਦਰ ਦਿੱਤਾ ਤੇ ਮਤੇਈ ਨੂੰ ਵੀ ਝਿੜਕ ਦਿੱਤਾ।
ਹਰ ਸਿਮਰਤ ਅਮਰ ਅਟਾਰੇ।
ਉਸ ਵੇਲੇ ਪਰਮੇਸ਼ਰ ਦੀ ਇਸ ਨੇ ਸ਼ਰਨ ਗ੍ਰਹਿਣ ਕੀਤੀ। ਸਾਧ ਸੰਗਤ ਜੀ, ਹਰੀ ਅਕਾਲ ਪੁਰਖ ਅੰਤਰਜਾਮੀ ਦਾ Simran ਕੀਤਾ, ਇਹਨੂੰ ਮਰਨ ਤੋਂ ਰਹਿਤ ਪਦਵੀ ਸੱਚੇ ਪਾਤਸ਼ਾਹ ਨੇ ਦੇ ਦਿੱਤੀ, ਅਟਾਰੇ ਅਟਲ ਕਰ ਦਿੱਤਾ। ਛੱਤੀ ਹਜ਼ਾਰ ਵਰ੍ਹਾ ਮੁਲਕ ਦੇ ਅੰਦਰ ਸਤਯੁਗ 'ਚ ਰਾਜ ਕੀਤਾ ਧਰੂ ਭਗਤ ਨੇ, ਤੇ ਫਿਰ ਅਟਲ ਪਦਵੀ ਮਿਲੀ, ਜਿੱਥੇ ਸਾਰੇ ਜਿੰਨੇ ਤੇਤੀ ਕਰੋੜ ਦੇਵਤੇ ਹੈ, ਤਾਰੇ ਹੈ, ਸਾਰੇ ਪ੍ਰਦੱਖਣਾ ਕਰਦੇ ਚੰਦ ਸੂਰਜ, ਇਹਨੂੰ ਅਚਲ ਕਰਕੇ ਦਿਖਾਤਾ। ਭਗਤੀ ਦਾ ਪ੍ਰਤਾਪ ਹੈ। ਸੋ ਪਰਮੇਸ਼ਰ ਦੀ ਏਡੀ ਵੱਡੀ ਭਗਤੀ ਹੈ, ਪਰਮੇਸ਼ਰ ਦਾ Simran ਕਰਨੇ ਕਰਕੇ ਮਰਨ ਤੋਂ ਰਹਿਤ ਹੋ ਕੇ ਅਟਲ ਪਦਵੀ ਨੂੰ ਪ੍ਰਾਪਤ ਹੋ ਗਿਆ, ਨਾ ਟਲਣ ਵਾਲੀ ਜੋ ਪਦਵੀ ਹੈ।
ਪੁੱਤਰ ਹੇਤ ਨਾਰਾਇਣ ਕਹਿਓ।
ਫੇਰ ਵੇਖੋ, ਪੁੱਤਰ ਦੇ ਹੇਤ ਕਾਰਨ ਨੂੰ ਲੈ ਕੇ ਸੰਤ ਮਹਾਤਮਾ ਨੇ ਅਜਾਮਲ ਨੂੰ ਪੁੱਛਿਆ ਸੀ, ਤੇਰੇ ਕੈ ਪੁੱਤਰ ਹਨ? ਇਹਨੇ ਦੱਸਿਆ ਜੀ ਛੇ ਪੁੱਤ ਜਾਏ ਵੇਸਵਾ ਪਾਪਾਂ ਦੇ ਫਲ ਇੱਛੇ ਲਹਿਆ, ਪੁੱਤਰੋ ਪੰਨਾ ਸਤਵਾਂ ਨਾਮ ਧਰਨੂ ਚਿੱਤੋਂ ਮਹਿਆ, ਗੁਰੂ ਦੁਆਰੇ ਹੋਏ ਕੇ ਗੁਰਮੁਖ ਨਾਮ ਨਰਾਇਣ ਕਹਿਆ। ਜਦੋਂ ਨਾਰਾਇਣ ਨਾਮ ਰੱਖਿਆ, ਅੰਤ ਦੇ ਵੇਲੇ ਜਮਾਂ ਨੂੰ ਵੇਖ ਕੇ ਭੈ ਭੀਤ ਹੋ ਕੇ ਪਰਮੇਸ਼ਰ ਦਾ ਸਿੱਧਾ ਨਾਮ ਨਹੀਂ ਸੀ ਲੈ ਸਕਿਆ। ਵਿਅੰਗ ਵਾਕਾਂ ਨਾਲ ਕਿ ਮੇਰੇ ਪੁੱਤਰ ਨਰਾਇਣ ਨੂੰ ਮੇਰੀ ਛਾਤੀ ਤੇ ਪਾ ਦਿਓ, ਇਹ ਕਹਿਣ ਨਾਲ ਮੇਰੇ ਹਾਂ ਜੀ
ਪੁੱਤਰ ਹੇਤ ਨਾਰਾਇਣ ਕਹਿਓ।
ਇਹ ਪੁੱਤਰ ਦਾ ਹੇਤੂ ਕਾਰਨ ਲੈ ਕੇ ਸੰਤਾਂ ਦੇ ਬਚਨਾਂ ਅਨੁਸਾਰ ਪਰਮੇਸ਼ਰ ਦੇ ਨਾਮ ਦਾ ਉਚਾਰਨ ਕੀਤਾ।
ਜਮ ਕੰਕਰ ਮਾਰ ਬਿਦਾਰੇ।
ਅੰਤਰਜਾਮੀ ਨੇ ਆਪ ਦਾ Simran ਸਮਝ ਕੇ ਕਿ ਨਰਾਇਣ ਨੂੰ ਪੁੱਤਰ ਨੂੰ ਚੇਤੇ ਨਹੀਂ ਕਰਦਾ, ਜਮਾਂ ਤੋਂ ਡਰਦਾ ਪੁੱਤ ਦਾ ਨਾਮ ਲੈਂਦਾ। ਜਮ ਦੇ ਜਿਹੜੇ ਕੰਕਰ ਦੂਤ ਸੀ, ਅਜਰਾਈਲ, ਮੇਕਾਈਲ, ਮੇਕਾਈਲ ਆਦਿਕ, ਉਹ ਸਾਰੇ ਮਾਰ ਕੇ ਬਦਾਰੇ ਖੰਡਾ ਦਿੱਤੇ। ਐਸੇ ਹੁਸ਼ਿਆਰ ਹੋ ਕੇ ਮਹਾਰਾਜ ਦੇ ਨਾਮ ਨੇ ਅਜਾਮਲ ਪਾਪੀ ਦੀ ਵੀ ਰੱਖਿਆ ਕਰ ਦਿੱਤੀ।
ਮੇਰੇ ਠਾਕੁਰ ਕੇਤੇ ਅਗਨਤ ਉਧਾਰੇ।
ਇਸ ਪ੍ਰਕਾਰ ਮੇਰੇ ਠਾਕੁਰ ਜੋ ਸੁਆਮੀ ਹੈ, ਠਾ ਸਥਿਤੀ ਕਰਨ ਵਾਲਾ, ਕੋ ਪੈਦਾ ਕਰਨ ਵਾਲਾ, ਰੋ ਲੈਤਾ ਕਰਨ ਵਾਲਾ, ਉਤਪਤੀ ਪਾਲਣਾ ਕਰਨ ਵਾਲਾ ਜੋ ਠਾਕੁਰ ਹੈ, ਉਸ ਨੂੰ ਕਿਤਨੇ ਹੀ ਜੀ ਜੰਤ ਜਿਨ੍ਹਾਂ ਦੀ ਗਿਣਤੀ ਨਹੀਂ ਆਉਂਦੀ, ਉਹਨਾਂ ਦਾ ਆਧਾਰ ਕਰ ਦਿੱਤਾ Simran ਦੀ ਓਟ ਲੈਣੇ ਕਰਕੇ।
ਮੋਹਿ ਦੀਨ ਅਲਪ ਮਤ ਨਿਰਗੁਣ।
ਹੇ ਸੱਚੇ ਪਾਤਸ਼ਾਹ, ਮੈਂ ਤਾਂ ਗਰੀਬ ਹਾਂ, ਬੇਨਤੀ ਕਰੀਏ ਮੇਰੇ ਅੰਦਰ ਮਹਾਰਾਜ ਇੱਛਾ ਤੇ ਭੈ ਦੇ ਸੰਯੁਕਤ ਮੈਂ ਗਰੀਬ ਹਾਂ। ਮੋਹਿਦੀਨ,
ਅਲਪ ਮਤ ਨਿਰਗੁਣ।
ਹੇ ਮਹਾਰਾਜ ਮੇਰੀ ਛੋਟੀ ਮਤੀ ਹੈ, ਮੈਨੂੰ ਸਮਝ ਨਹੀਂ, ਦੀਰਘ ਮਤੀ ਵਾਲਾ ਨਹੀਂ ਮੈਂ, ਆਤਮ ਪਛਾਣੀ ਮਤ ਨਹੀਂ ਹੈ, ਛੋਟੀ ਮਤ ਵਾਲਾ ਹਾਂ ਤੇ ਸਤ ਸੰਤੋਖ ਦਇਆ ਧਰਮ ਆਦਿਕ ਗਿਆਨ ਆਦਿਕ ਗੁਣਾਂ ਤੋਂ ਰਹਿਤ ਹਾਂ।
ਪਰਿਓ ਸਰਨ ਦੁਆਰੇ।
ਹੇ ਮਹਾਰਾਜ, ਆਪ ਦੇ ਦੁਆਰੇ ਸਾਧ ਸੰਗਤ ਦੀ ਸ਼ਰਨ ਪਏ ਹੈ, ਕਿਰਪਾ ਕਰਕੇ ਮੇਰੀ ਰੱਖਿਆ ਕਰੋ ਆਪ।
ਰਹਾਉ। ਬਾਲਮੀਕ ਸੁਪਚਾਰੋ ਤਰਿਓ।
ਸਾਧ ਸੰਗਤ ਜੀ, ਵਾਲਮੀਕ ਜੋ ਚੂੜਾ ਸੀ, ਭੰਗੀ ਸੀ, ਇਹ ਵੀ ਸਵੇਰੇ ਸਾਖੀ ਜਿਵੇਂ ਸੁਣਾਈ ਸੀ ਕ੍ਰਿਸ਼ਨ ਭਗਵਾਨ ਜੀ ਨੇ, ਰੇਚਿਤ ਚੇਤ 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 ਕਾਹੇ ਨੂੰ ਬਾਲਮੀਕੈ ਵੇਖ, ਪਾਂਡਵਾਂ ਦੇ ਜੱਗ ਦੇ ਵਿੱਚ ਇਸ ਨੇ ਆ ਕਰਕੇ ਜਿਸ ਵਕਤ ਚਰਨ ਪਾਏ ਸਨ, ਕ੍ਰਿਸ਼ਨ ਭਗਵਾਨ ਜੀ ਦੀ ਪ੍ਰਤੱਗਿਆ ਸੀ ਕਿ ਸਾਰਿਆਂ ਰਿਸ਼ੀਆਂ ਦੇ ਅਸੀਂ ਚਰਨ ਧੋਣੇ ਹੈ। ਕਿਉਂ ਕ੍ਰਿਸ਼ਨ ਭਗਵਾਨ ਨੇ ਇਹਦਾ ਹਿੱਤ ਕੀਤਾ ਸੀ, ਪ੍ਰੇਮ ਕੀਤਾ ਸੀ। ਫਿਰ ਦ੍ਰੋਪਦਾ ਨੂੰ ਤੇ ਸ਼ੰਕਾ ਕੀਤੀ ਸੀ, ਜਦੋਂ ਸਾਰੇ ਮਿੱਠੇ ਖੱਟਿਆਂ ਭੋਜਨਾਂ ਨੂੰ ਇਕੱਠੇ ਰਲਾ ਲਿਆ, ਉਸ ਵੇਲੇ ਦ੍ਰੋਪਦਾ ਦੀ ਸ਼ੰਕਾ ਮੇਟਣ ਵਾਸਤੇ ਭਗਵਾਨ ਕ੍ਰਿਸ਼ਨ ਜੀ ਨੂੰ ਪੁੱਛਿਆ ਕਿ ਹੇ ਬਾਲਮੀਕ, ਨੇ ਭੋਜਨ ਸਾਰੇ ਖੱਟੇ ਮਿੱਠੇ ਇਕੱਠੇ ਕਿਉਂ ਰਲਾ ਲਏ? ਇਹ ਦ੍ਰੋਪਦਾ ਨਫ਼ਰਤ ਕਰਦੀ ਹੈ। ਕਹਿਣ ਲੱਗਾ, ਮਹਾਰਾਜ ਮੈਂ ਸੋਚਿਆ ਵੀ ਮੈਂ ਜੇ ਮਿੱਠਿਆਂ ਦਾ ਭੋਗ ਲਗਾਇਆ ਤੇ ਤੁਹਾਨੂੰ ਸਲੂਣੇ ਖਾਣ ਦੀ ਲੋੜ ਹੋਈ, ਤੇ ਮੈਂ ਸਲੂਣੇ ਲਾਤਾ, ਤੁਸੀਂ ਮਿੱਠੇ ਖਾਣ ਦੀ ਰੁਚੀ ਰੱਖਦੇ ਹੋਏ, ਮੈਂ ਇਸ ਕਰਕੇ ਇਕੱਠੇ ਹੀ ਕਰਕੇ ਮਹਾਰਾਜ ਆਪ ਨੂੰ ਅੰਗੀਕਾਰ ਕਰਾਇਆ। ਸੁਣ ਕੇ ਦ੍ਰੋਪਦਾ ਦੀ ਸ਼ੰਕਾ ਮਿਟ ਗਈ। ਉਸੇ ਵੇਲੇ ਸੰਖ ਪਾਂਡਵਾਂ ਦੇ ਜੱਗ ਦੇ ਜੈ ਦਾ ਵੱਜ ਪਿਆ ਸੀ। ਇਸ ਪ੍ਰਕਾਰ
ਬਾਲਮੀਕ ਸੁਪਚਾਰੋ ਤਰਿਓ।
ਬਾਲਮੀਕ ਜਿਹੜਾ ਹੈ ਚੰਡਾਲ ਸੀ, ਤਰ ਗਿਆ। ਅੱਗੇ ਬਟਵਾਰਾ ਬਣ ਕੇ ਰਾਹ ਮਾਰਦਾ ਸੀ ਜਿਹੜਾ।
ਬਦਕ ਤਰੇ ਵਿਚਾਰੇ।
ਇਸੇ ਪ੍ਰਕਾਰ ਬੱਧਕ ਕ੍ਰਿਸ਼ਨ ਭਗਵਾਨ ਦੇ ਤੀਰ ਜਿਨ ਮਾਰਿਆ ਸੀ, ਇਹ ਬਾਲੀ ਜਿਸ ਵਕਤ ਰਾਮਚੰਦਰ ਜੀ ਨੇ ਇਹਦਾ ਬਾਲੀ ਦਾ ਤਪ ਕੀਤਾ ਸੀ, ਵਰ ਲਿਆ ਸੀ ਦੇਵਤਾ ਦੇ ਪਾਸੋਂ ਕਿ ਜਿਹੜਾ ਮੇਰੇ ਸਾਹਮਣੇ ਜੰਗ ਕਰੇ ਉਹਦਾ ਅੱਧਾ ਬਲ ਮੇਰੇ ਵਿੱਚ ਆ ਜਾ। ਰਾਮਚੰਦਰ ਜੀ ਨੇ ਇਸ ਗੱਲ ਨੂੰ ਖਿਆਲ ਕਰਕੇ ਕਿ ਅੱਧਾ ਬਲ ਸਾਡਾ ਜੇ ਉਹਦੇ ਚਲਿਆ ਗਿਆ, ਇਹ ਜਿੱਤਿਆ ਨਹੀਂ ਜਾ ਸਕੇਗਾ। ਉਸ ਵਕਤ ਬਿਰਛ ਦੇ ਓਹਲੇ ਹੋ ਕੇ ਰਾਮਚੰਦਰ ਜੀ ਨੇ ਸੁਗਰੀਵ ਨੂੰ ਕਿਹਾ, ਤੂੰ ਜਾ ਕੇ ਕੁਸ਼ਤੀ ਕਰ ਉਹਦੇ ਨਾਲ, ਜਦੋਂ ਤੈਨੂੰ ਢਾਹ ਲਵੇਗਾ ਉਸ ਵੇਲੇ ਅਸੀਂ ਤੀਰ ਮਾਰਾਂਗੇ। ਇਹ ਗਾਨਾ ਬੰਨਤਾ ਸੀ ਸੁਗਰੀਵ ਦੇ ਕਿ ਤੇਰਾ ਪਤਾ ਲੱਗੇ ਵੀ ਸੁਗਰੀਵ ਕੌਣ ਹੈ ਦੋਹਾਂ ਵਿੱਚੋਂ। ਉਸ ਵੇਲੇ ਸੁਗਰੀਵ ਦੇ ਜਦੋਂ ਥੱਲੇ ਨੂੰ ਸਿੱਟ ਲਿਆ ਤੇ ਬਾਲੀ ਦੇ ਉਸ ਵੇਲੇ ਤੀਰ ਓਹਲੇ ਹੋ ਕੇ ਰਾਮਚੰਦਰ ਜੀ ਨੂੰ ਮਾਰਿਆ ਸੀ। ਬਾਲੀ ਦੇ ਮਰਨ ਵੇਲੇ ਸੰਕਲਪ ਰਹਿ ਗਿਆ ਸੀ ਕਿ ਜਿਨ ਤੀਰ ਮਾਰਿਆ ਮੇਰੇ ਸਾਹਮਣੇ ਹੁੰਦਾ ਨਾ, ਉਹ ਅੰਤ ਦਾ ਸੰਕਲਪ ਅੰਤਰਜਾਮੀ ਨੂੰ ਪੂਰਾ ਕਰਨਾ ਸੀ। ਫਿਰ ਜਦੋਂ ਰਾਮਚੰਦਰ ਜੀ ਕ੍ਰਿਸ਼ਨ ਰੂਪ ਦੇ ਵਿੱਚ ਪ੍ਰਗਟ ਹੋਏ, ਉਸ ਵੇਲੇ ਇਹ ਸਾਧ ਸੰਗਤ ਜੀ ਉਸ ਵੇਲੇ ਫੰਦਕ ਬਣਿਆ ਹੋਇਆ ਸੀ, ਜਿਹੜਾ ਬਾਲੀ ਸੀ। ਫੰਦਕ ਬਣ ਕੇ ਵੱਧ ਕਾਇਆ ਭਾਲਦਾ ਮਿਰਗ ਜਾਇ ਸੁਤਾ ਪ੍ਰਵਾਸ ਵਿੱਚ ਗੋਡੇ ਉੱਤੇ ਪਾਉ ਪਸਾਰੇ, ਵੱਧ ਆਇਆ ਭਾਲਦਾ ਮਿਰਗ ਜਾਨ ਬਾਣ ਲੈ ਮਾਰੇ, ਚਰਨ ਕਮਲ ਵਿੱਚ ਪਦਮ ਹੈ ਝਿਲਮਿਲ ਝਲਕ ਝਿਲਕੇ ਬਾਂਗੀ ਤਾਰੇ। ਉਸ ਵੇਲੇ ਸਾਧ ਸੰਗਤ ਜੀ ਇਸ ਨੂੰ ਤੀਰ ਮਾਰਿਆ ਸੀ। ਤੀਰ ਮਾਰਨ ਵਾਲੇ ਬੱਧਕ ਦੇ ਤਾਈਂ ਕ੍ਰਿਸ਼ਨ ਜੀ ਨੇ ਗਲ ਵਿੱਚ ਲੀਤਾ। ਕ੍ਰਿਸ਼ਨ ਜੀ ਔਗਣ ਕੀਤੇ ਹਰ ਨਾ ਚਿਤਾਰੇ, ਭਲੇ ਭਲੇ ਕਰ ਮੰਨੀਆਂ ਬੁਰਿਆਂ ਦੇ ਹਰ ਕਾਜ ਸਵਾਰੇ, ਪਾਪ ਕਰਿੰਦੇ ਪਤ ਉਧਾਰੇ। ਇਸ ਪਾਪੀ ਦਾ ਉਧਾਰ ਕੀਤਾ ਕਿ ਤੂੰ ਬਾਲੀ ਸੀ, ਤੇਰੇ ਸੀ ਓਹਲੇ ਹੋ ਕੇ ਤੀਰ ਮਾਰਿਆ ਸੀ ਅਤੇ ਤੇਰਾ ਅੰਤ ਦਾ ਸੰਕਲਪ ਪੂਰਾ ਕਰਨ ਵਾਸਤੇ ਤੈਨੂੰ ਇਹ ਜਨਮ ਮਿਲਿਆ ਸੀ। ਹੁਣ ਅਸੀਂ ਪ੍ਰਵਾਸ ਖੇਤਰ ਪ੍ਰਵਾਸ ਖੇਤਰ ਤੇ ਜਦੋਂ ਸਾਰੇ ਜਾਦੂ ਹੰਕਾਰ ਕਰਦੇ ਸੀ, ਇਹ ਸ਼ਰਾਬ ਪੀ ਕੇ ਢਾਈ ਪਹਿਰਾਂ ਵਿੱਚ ਆਪੋ ਵਿੱਚ ਹੀ ਲੜ ਕੇ ਖਤਮ ਹੋ ਗਏ। ਅਸੀਂ ਵੀ ਜਾਦੂਆਂ ਦੀ ਕੁਲ 'ਚ ਜੰਮੇ ਸੀ, ਉਹ ਰਿਖੀ ਦੁਰਵਾਸ਼ਾ ਦਾ ਸ਼ਰਾਪ ਸਾਨੂੰ ਵੀ ਲੱਗਣਾ ਸੀ। ਇਸ ਕਰਕੇ ਉਹ ਸ਼ਰਾਪ ਕਰਕੇ ਤੇਰਾ ਤੀਰ ਪਈ ਸਹਾਰਿਆ। ਹੁਣ ਉਹ ਤੀਰ ਜਿਹੜਾ ਸੀ, ਜਿਹੜਾ ਲੋਹਾ ਰੇਤਿਆ ਸੀ, ਦੁਰਵਾਸ਼ਾ ਨੇ ਕਿਹਾ ਸੀ ਇਹਨੂੰ ਇਹ ਜੰਮੂਗਾ, ਕ੍ਰਿਸ਼ਨ ਦੇ ਸਾਹ ਨਾਵੇਂ ਦਾ ਪੇਟ ਬੰਨ੍ਹ ਕੇ ਲਗਾਏ ਸੀ ਵੀ ਜਿਹੜਾ ਤੁਹਾਡੀ ਕੁਲ ਨੂੰ ਨਾਸ ਕਰੇ। ਉਹ ਤਾਂ ਸਾਧ ਸਿੰਘ ਰੇਤਦਿਆਂ ਰੇਤਦਿਆਂ ਜਿਹੜੀ ਥੋੜ੍ਹੀ ਜਿਹੀ ਮੁਖੀ ਰਹਿ ਗਈ ਸੀ, ਉਹ ਹੱਥ ਵਿੱਚੋਂ ਡਿੱਗ ਪਈ ਸੀ ਪ੍ਰਭਾਸ ਖੇਤਰ ਤੇ। ਉਹ ਫੰਦਕ ਨੇ ਮੱਛੀ ਤੋਂ ਨਿਕਲੇ ਹੋਏ ਬਣਾ ਕੇ ਤੀਰ ਉਸਦਾ ਬਣਾ ਲਿਆ ਸੀ। ਇਉਂ ਕ੍ਰਿਸ਼ਨ ਜੀ ਦੇ ਤੀਰ ਵੱਜਿਆ ਸੀ। ਉਹ ਇਸ ਪ੍ਰਕਾਰ ਬੱਧਕ ਦਾ ਉਧਾਰ ਕੀਤਾ ਸੀ ਕ੍ਰਿਸ਼ਨ ਜੀ ਨੇ। ਇੱਕ ਤਾਂ ਇਹ ਬੱਧਕ ਸੀ, ਦੂਜਾ ਸਾਧ ਸੰਗਤ ਜੀ ਇੱਕ ਬੱਧਕ ਹੋਰ ਸੀ। ਜਿਸ ਵੇਲੇ ਚੰਦਰਕ ਮੁਨੀ ਤਪ ਕਰ ਰਿਹਾ ਸੀ, ਉੱਥੇ ਤਪ ਕਰਦੇ ਦੇ ਪਾਸ ਇਹ ਜਿਹੜਾ ਹੇੜੀ ਸੀ, ਬੱਧਕ ਸੀ, ਉਸ ਵੇਲੇ ਵਿਆਹ ਦੇ ਦਾ ਨਾਂ ਸੀ। ਇਹ ਸਾਧ ਸੰਗਤ ਜੀ ਇਨ ਸੁਖ ਸੁਖਣਾ ਸੁਖੀ ਵੀ ਹੇ ਰਿਸ਼ੀ, ਅੱਜ ਜੇ ਮੈਨੂੰ ਸ਼ਿਕਾਰ ਬਹੁਤੇ ਮਿਲ ਜਾਣ, ਮੈਂ ਚੌਥਾ ਹਿੱਸਾ ਜਾਨਵਰ ਤੇਰੀ ਭੇਟਾ ਕਰਾਂ। ਉਸ ਵੇਲੇ ਸਾਧ ਸੰਗਤ ਜੀ ਚੰਦਰਕ ਮੁਨੀ ਦੀ ਸੁਖਣਾ ਸੁੱਖ ਕੇ ਜਦੋਂ ਗਿਆ, ਬੜੀਆਂ ਚਿੜੀਆਂ ਮਿਲ ਗਈਆਂ। ਇਹ ਝੋਲਾ ਭਰ ਲਿਆ ਚਿੜੀਆਂ ਮਾਰ ਕੇ। ਰਿਸ਼ੀ ਦੇ ਕੋਲੇ ਆ ਕੇ ਕਹਿੰਦਾ, ਲਓ ਮਹਾਰਾਜ ਆਪਦੀ ਸੁਖਣਾ, ਇਹ ਚੌਥਾ ਹਿੱਸਾ ਜਾਨਵਰ ਤੁਹਾਡੀ ਭੇਟਾ ਕਰਦੇ ਹੈ। ਚੰਦਰਕ ਮੁਨੀ ਬੜਾ ਭਾਈ ਪੀਤਾ ਵੀ ਇੰਨੇ ਜਾਨਵਰ ਮਾਰੇ ਹੈ। ਕਹਿਣ ਲੱਗਾ, ਭਈ ਜੇ ਤੂੰ ਮੈਨੂੰ ਦੇਣੀ ਹੈ ਸ਼ਿਕਾਰ ਤਾਂ ਚਤੁਰਭੁਜੀ ਜਾਨਵਰ ਪਕੜ ਕੇ ਲਿਆ ਦੇ। ਭਗਤ ਮਾਲਾ 'ਚ ਪ੍ਰਸੰਗ ਆਉਂਦਾ ਹੈ। ਸੁਣ ਕੇ ਸਾਧ ਸੰਗਤ ਜੀ ਇਹ ਕਹਿੰਦਾ, ਇੱਥੇ ਬੈਠੋ ਰਿਸ਼ੀ ਜੀ, ਮੈਂ ਹੁਣੇ ਭਾਲ ਕੇ ਲਿਆਉਣਾ। ਜਿਸ ਵੇਲੇ ਚਤੁਰਭੁਜੀ ਜਾਨਵਰ ਨੂੰ ਭਾਲਣ ਗਿਆ, ਇਹ ਬੱਧਕ ਦੀ ਜਿਹੜੀ ਇਸਤਰੀ ਸੀ ਵਿਆਹ ਦੀ, ਉਹ ਰੋਟੀ ਲੈ ਕੇ ਆਈ। ਕਹਿਣ ਲੱਗੇ, ਪਤੀ ਤੈਨੂੰ ਐਵੇਂ ਰਿਸ਼ੀ ਨੂੰ ਬਹਿਕਾਤਾ ਹੈ, ਕਦੇ ਚਤੁਰਭੁਜੀ ਜਾਨਵਰ ਸੁਣਿਆ ਤੈਂ?
ਇਹ ਕਹਿਣ ਲੱਗਾ ਸੰਤਾਂ ਦਾ ਬੋਲਣਾ ਝੂਠਾ ਨਹੀਂ ਹੁੰਦਾ, ਜੋ ਬੋਲਦੇ ਆ ਸੱਚ ਬੋਲਦੇ ਆ। ਜੇ ਚਤੁਰਭੁਜੀ ਜਾਨਵਰ ਨਹੀਂ ਤਾਂ ਐਵੇਂ ਸੰਤ ਨਹੀਂ ਸੀ ਕਹਿ ਸਕਦੇ। ਉਹ ਇਸਤਰੀ ਜਿਹੜੀ ਸੀ ਉਸ ਨੂੰ ਛੁਰਾ ਲੈ ਕੇ ਪਿਆ ਤੇ ਰੋਟੀ ਸਿੱਟ ਕੇ ਭੱਜ ਗਈ। ਉਸ ਵੇਲੇ ਆਪਣੇ ਇਰਾਦੇ ਦਾ ਪੱਕਾ ਰੋਟੀ ਕਹਿੰਦਾ ਮਗਰੋਂ ਖਾਵਾਂਗਾ, ਚਿਖਾ ਬਣਾ ਕੇ ਬੈਠ ਗਿਆ। ਜਦੋਂ ਅੱਗ ਲਾ ਲਈ ਮਾਰੇ ਉਸੇ ਵੇਲੇ ਚਤੁਰਭੁਜੀ ਜਾਨਵਰ ਬਣ ਕੇ ਆਗ ਕੋਲੇ ਇਹ ਫਿਰਨ ਲੱਗ ਗਏ। ਝੱਟ ਚਿਖਾ ਤੋਂ ਉੱਠ ਕਰਕੇ ਫੜਨ ਲੱਗਾ ਮਹਾਰਾਜ, ਇਹੋ ਜਿਹੇ ਝਾੜੀਆਂ ਕੰਡਿਆਂ ਵਿੱਚ ਗਏ, ਇਹਦੇ ਕੰਡਿਆਂ ਦੇ ਨਾਲ ਸਰੀਰ ਪਰੋਤਾ ਗਿਆ, ਹੱਥ ਨਾ ਆਉਣ। ਫਿਰ ਇਹ ਆਪਦੇ ਛੁਰੀ ਮਾਰਨ ਲੱਗਾ ਮਹਾਰਾਜ, ਉੱਥੇ ਫਸ ਕੇ ਕੰਡਿਆਂ 'ਚ ਖੜ ਗਏ। ਇਉਂ ਜਾਲੀ ਨਾਲ ਬੰਨ੍ਹ ਕੇ ਚੰਦਰਕ ਮੁਨੀ ਦੇ ਕੋਲੇ ਲਿਆਇਆ ਸੀ। ਕਹਿਣ ਲੱਗਾ ਲਓ ਮਹਾਰਾਜ, ਇਹੋ ਚਤੁਰਭੁਜੀ ਤਾਂ ਨਹੀਂ ਕਿਤੇ। ਚੰਦਰਕ ਮੁਨੀ ਉਸ ਵੇਲੇ ਮਹਾਰਾਜ ਦੇ ਜਿਹੜਾ ਜਾਲ ਸੀ ਉਹ ਤੋੜਿਆ ਤੇ ਕਹਿਣ ਲੱਗਾ ਇਹੋ ਹੀ ਹੈ, ਇਹ ਮਹਾਰਾਜ ਦੇ ਜਾਲ 'ਚ ਕਿਉਂ ਫਸ ਗਏ? ਮਹਾਰਾਜ ਨੇ ਕਿਹਾ ਕਿ ਇਹ ਭਾਈ ਤੈਂ ਵੀ ਕਿਹਾ ਸੀ ਵੀ ਚਤੁਰਭੁਜੀ ਜਾਨਵਰ ਲਿਆ, ਮੈਂ ਹੁਣ ਚਤੁਰਭੁਜੀ ਜਾਨਵਰ ਬਣ ਕੇ ਤੇਰੇ ਕੋਲੇ ਆਉਣਾ ਹੀ ਸੀ, ਤੈਨੂੰ ਦਰਸ਼ਨ ਦੇਣੇ ਸੀ। ਇਹ ਉਸ ਵੇਲੇ ਚਤੁਰਭੁਜੀ ਜਾਨਵਰ ਜੋ ਦਰਸ਼ਨ ਦਿੱਤੇ, ਇਹ ਜਿਹੜਾ ਫੰਦਕ ਸੀ ਸਾਧ ਸੰਗਤ ਜੀ ਤਪ ਕਰਨ ਲੱਗ ਗਿਆ। ਫਿਰ ਇਹ ਜਗਨਨਾਥਪੁਰੀ 'ਚ ਜੰਮਿਆ ਤਪ ਕਰਕੇ। ਇਹ ਸ੍ਰੀ Guru_Gobind_Singh ਸਾਹਿਬ ਦੇ ਪਾਸ ਫਿਰ ਪੰਜਾਂ ਪਿਆਰਿਆਂ 'ਚ ਹਿੰਮਤ ਸਿੰਘ ਰੂਪ ਵਿੱਚ ਆਇਆ ਤੇ ਸੀਸ ਦੇ ਕੇ ਪੰਜਾਂ ਪਿਆਰਿਆਂ 'ਚ ਹੋਇਆ ਸੀ। ਇਸ ਪ੍ਰਕਾਰ ਬੰਧਕਾਂ ਦਾ ਉਧਾਰ ਵੀ ਕੀਤਾ ਮਹਾਰਾਜ ਨੇ।
ਏਕ ਨਿਮਖ ਮਨ ਮਾਹਿ ਅਰਾਧਿਓ, ਬਧਕ ਤਰੇ ਵਿਚਾਰੇ।
ਇੱਕ ਨਿਮਖ ਮਾਤਰ ਤੋਂ ਇਉਂ ਵਿਚਾਰੇ ਬੰਧਕ ਬਹੁ ਵਚਨ ਨੇ, ਇੱਕ ਤਾਂ ਕ੍ਰਿਸ਼ਨ ਜੀ ਦੇ ਤੀਰ ਮਾਰਨ ਵਾਲਾ, ਇੱਕ ਹੇੜੀ ਜਿਹੜਾ ਚਤੁਰਭੁਜੀ ਜਾਨਵਰ ਪਕੜਨ ਵਾਲਾ ਸੀ। ਇਹ ਵਿਚਾਰੇ ਗਰੀਬ ਸਾਰੇ ਤਰ ਗਏ, ਮੁਕਤ ਹੋ ਗਏ।
ਏਕ ਨਿਮਖ ਮਨ ਮਾਹਿ ਅਰਾਧਿਓ,
ਇੱਕ ਨਿਮਖ ਮਾਤਰ ਮਨ ਦੇ ਵਿੱਚ ਆਰਾਧਨਾ ਕੀਤਾ ਜਦੋਂ ਗਜਪਤ ਐਰਾਪਤ ਹਾਥੀ ਸੀ ਜਿਹੜਾ, ਇਸ ਨੂੰ ਪਾਰ ਉਤਾਰਤਾ।
ਗਜਪਤ ਪਾਰ ਉਤਾਰੇ।
ਹਰੀਹਰ ਖੇਤਰ ਦੇ ਵਿੱਚ ਪਰਿਵਾਰ ਸਮੇਤ ਆਇਆ ਸੀ। ਤੰਦੂਏ ਦੀਆਂ ਤਾਰਾਂ ਤੋੜ ਕਰਕੇ ਇਸ ਨੂੰ ਪਾਰ ਕਰ ਦਿੱਤਾ, ਮੁਕਤ ਕਰ ਦਿੱਤਾ ਅਤੇ ਤੰਦੂਏ ਦੇ ਤਾਈਂ ਵੀ ਉਧਾਰ ਕਰਤਾ, ਸੁਦਰਸ਼ਨ ਚੱਕਰ ਦੇ ਨਾਲ ਉਹਦੀ ਵੀ ਕਲਿਆਣ ਕਰ ਦਿੱਤੀ।
ਕੀਨੀ ਰਖਿਆ
ਇਹਨਾਂ ਦੀ ਸਾਖੀ ਗੰਧਰਵ ਦੇ ਇੱਕ ਪੁੱਤਰ ਸਨ। ਇਹ ਜਿਹੜਾ ਹਾਥੀ ਸੀ ਇਸ ਨੇ ਬਾਹਲਾ ਧਨ ਆਪਣਾ ਸਾਂਭ ਲਿਆ ਸੀ, ਛੋਟੇ ਭਾਈ ਨੂੰ ਕੋਈ ਨਹੀਂ ਦਿੱਤਾ। ਵਾਕ ਸਿੱਧ ਸੀ ਇਹਨਾਂ ਦੇ, ਆਪੋ ਵਿੱਚ ਸਰਾਪੋ ਸਰਾਪੀ ਹੋ ਕੇ ਇਹ ਹਾਥੀ ਤੇ ਤੰਦੂਆ ਬਣੇ ਸਨ, ਆਪੋ ਵਿੱਚ ਹੀ ਫੇਰ ਵੈਰ ਕਰਦੇ ਸਨ। ਇਹ
ਕੀਨੀ ਰਖਿਆ ਭਗਤ ਪ੍ਰਹਿਲਾਦੈ,
ਵੇਖੋ ਕਹਿੰਦੇ ਭਗਤ ਪ੍ਰਹਿਲਾਦ ਦੀ ਅੰਤਰਜਾਮੀ ਸੱਚੇ ਪਾਤਸ਼ਾਹ ਜੀ ਨੇ ਰੱਖਿਆ ਕੀਤੀ।
ਹਰਨਾਖਸ ਨਖਹਿ ਬਿਦਾਰੇ।
ਹਰਨਾਕਸ਼ ਜਿਹੜਾ ਸੀ, ਹਰਨ ਕਸ਼ਪ ਜੀ ਦਾ ਨਾਮ ਪੁਰਾਣਾਂ 'ਚ ਲਿਖਿਆ ਹੋਇਆ ਹੈ। ਇਹ ਕਿਸੇ ਕਲਪ ਵਿੱਚ ਕੋਈ ਨਾ ਹੁੰਦਾ, ਕਿਸੇ ਕਲਪ 'ਚ ਜਿਸ ਕਲਪ 'ਚ ਸਤਿਗੁਰੂ ਦਾ ਅਵਤਾਰ ਹੋਇਆ ਹੈ ਉਦੋਂ ਇਹਦਾ ਨਾਮ ਹਰਨਾਕਸ਼ ਸੀ। ਬਾਣੀ 'ਚ ਦਸਵੇਂ ਪਾਤਸ਼ਾਹ ਨੇ ਵੀ ਹਰਨਾਕਸ਼ ਲਿਖਿਆ ਹੈ।
ਅਤੇ ਭਾਈ ਗੁਰਦਾਸ ਜੀ ਨੇ ਵੀ, ਸ੍ਰੀ ਗੁਰੂ ਰਾਮਦਾਸ ਜੀ ਨੇ ਵੀ, ਸਤਿਗੁਰੂ ਨਾਨਕ ਦੇਵ ਜੀ ਨੇ ਵੀ। ਸੋ ਇਹਦਾ ਨਾਂ ਇਹੋ ਹੀ ਲਿਖਿਆ ਇਸ ਕਲਪ ਦੇ ਅੰਦਰ, ਇਹ ਹਰਨਾਕਸ਼ ਨਾਮ ਵਾਲਾ ਹੀ ਹੋਇਆ ਹੈ।
ਹਰਨਾਖਸ ਨਖੈ ਬਿਦਾਰੇ।
ਇਹਨੂੰ ਨਰਸਿੰਘ ਰੂਪ ਧਾਰ ਕੇ ਨਹੁੰਆਂ ਦੇ ਨਾਲ ਬਿਦਾਰ ਕੇ ਪਾੜ ਕੇ ਨਾਸ਼ ਕਰ ਦਿੱਤਾ, ਪ੍ਰਹਿਲਾਦ ਭਗਤ ਦੀ ਰੱਖਿਆ ਕੀਤੀ।
ਬਿਦਰ ਦਾਸੀ ਸੁਤ ਭਇਓ ਪੁਨੀਤਾ।
ਇਸੇ ਪ੍ਰਕਾਰ ਬਿਦਰ ਜਿਹੜਾ ਭਗਤ ਸੀ, ਇਹ ਦਾਸੀ ਦਾ ਪੁੱਤਰ ਸੀ, ਜੋ ਚਿੱਤਰ ਤੇ ਵਿਚਿੱਤਰ ਸੰਤਨੂ ਦੇ ਪੁੱਤਰ ਸਨ। ਉਹਨਾਂ ਦੇ ਕਾਂਸੀ ਵਾਲੇ ਰਾਜੇ ਨੇ ਆਪਣੀਆਂ ਲੜਕੀਆਂ ਵਿਆਹੀਆਂ ਸਨ, ਇੱਕ ਦਾਸੀ ਨਾਲ ਆਈ ਸੀ। ਜਿਸ ਵੇਲੇ ਮਾਤਾ ਦੇ ਤੇ ਸੰਸਾ ਕਰਦੇ ਹੋਏ ਜੋਤਸ਼ੀਆਂ ਦੇ ਦੱਸਣ ਤੋਂ ਇਹ ਸੁੱਕੇ ਪਿੱਪਲ 'ਚ ਪੈ ਕੇ ਸੜ ਗਏ ਸਨ। ਉਸ ਵਕਤ ਸਾਧ ਸੰਗਤ ਜੀ ਵਿਆਸ ਰਿਖੀ ਨੂੰ ਕਹਿ ਕੇ ਯੋਜਨ ਗੰਧਾਰੀ ਨੇ ਇਹਨਾਂ ਦੇ ਸੰਤਾਨ ਪੈਦਾ ਕਰਨ ਵਾਸਤੇ ਅੱਖਾਂ ਮੀਚ ਕੇ ਜਿਹੜੀ ਲੰਘੀ ਸੀ ਉਹ ਤੋਂ ਉਹਨਾਂ ਧ੍ਰਿਸ਼ਟਾਸੁਰ ਜੰਮਿਆ। ਜਿਹੜੀ ਪਾਂਡੋ ਗਾਜਣੀ ਮਲ ਕੇ ਲੰਘੀ ਸੀ ਉਹਦੇ ਚੋਂ ਪੰਡੂ ਰਾਜਾ ਪੈਦਾ ਹੋਇਆ। ਜਿਹੜੀ ਹੱਸਦੀ ਖੇਲਦੀ ਦਾਸੀ ਲੰਘ ਗਈ ਸੀ ਉਹਦੇ ਚੋਂ ਬਿਦਰ ਭਗਤ ਪੈਦਾ ਹੋਇਆ ਸੀ। ਇਉਂ ਇਹ ਦਾਸੀ ਦਾ ਪੁੱਤਰ ਬਿਦਰ ਭਗਤ ਸੀ।
ਭਇਓ ਪੁਨੀਤਾ।
ਇਹ ਵੀ ਪਵਿੱਤਰ ਹੋ ਗਿਆ ਮਹਾਰਾਜ ਦਾ ਭਜਨ ਕਰਨ ਕਰਕੇ।
ਸਗਲੇ ਕੁਲ ਉਜਾਰੇ।
ਬਿਦਰ ਨੀਤੀ ਮਸ਼ਹੂਰ ਹੈ। ਜਿਸ ਵਕਤ ਸਾਧ ਸੰਗਤ ਜੀ ਬਿਦਰ ਜਿਹੜਾ ਭਗਤ ਹੈ, ਇਹਨ ਪਰਮੇਸ਼ਰ ਦਾ Simran ਕੀਤਾ, ਧ੍ਰਿਤਰਾਸ਼ਟਰ ਨੂੰ ਉਪਦੇਸ਼ ਦਿੱਤਾ ਸੀ। ਇਹ ਉਪਦੇਸ਼ ਦਿੰਦੇ ਹੋਏ ਜਿਸ ਵੇਲੇ ਸਾਧ ਸੰਗਤ ਜੀ ਇਹ ਚਲੇ ਗਏ ਸਨ, ਸਾਰਾ ਸਰਬੰਸ ਨਾਸ ਹੋ ਗਿਆ ਸੀ ਧ੍ਰਿਤਰਾਸ਼ਟਰ ਦਾ। ਉਸ ਵੇਲੇ ਇਹਨੂੰ ਉਪਦੇਸ਼ ਦਿੰਦੇ ਹੋਏ ਹੇਮਕੁੰਡ ਦੇ ਪਾਸ ਜਿਸ ਵਕਤ ਪਹੁੰਚ ਗਏ ਹਨ, ਉੱਥੇ ਬਦਰੀ ਨਾਰਾਇਣ ਹੈ। ਬਦਰੀ ਨਾਰਾਇਣ ਵਿੱਚ ਜਾ ਕੇ ਇਹਨਾਂ ਨੂੰ ਉਪਦੇਸ਼ ਦਿੱਤਾ। ਬਿਦਰ ਭਗਤ ਦੇ ਅੰਤ ਸਮੇਂ ਦਰਸ਼ਨ ਕਰਨ ਵਾਸਤੇ ਯੁਧਿਸ਼ਠਰ ਜੀ ਗਏ। ਯੁਧਿਸ਼ਠਰ ਜੀ ਜਦੋਂ ਗਏ, ਬਿਦਰ ਭਗਤ ਬਿਰਛ ਦੇ ਨਾਲ ਖੜੋਤਾ ਹੈ। ਖੜੋਤੇ ਹੋਏ ਨੂੰ ਉਸ ਵਕਤ ਕੋਈ ਬਚਨ ਨਹੀਂ ਕੀਤਾ, Simran ਕਰਦਾ ਹੋਇਆ ਖੜਾ ਹੀ ਚੜ੍ਹਾਈ ਕਰ ਗਿਆ ਸੀ। ਇਸ ਪ੍ਰਕਾਰ ਇਹ ਬਿਦਰ ਦਾਸੀ ਦਾ ਪੁੱਤਰ ਸੀ, ਭਾਵੇਂ ਪਵਿੱਤਰ ਹੋ ਗਿਆ ਪਰਮੇਸ਼ਰ ਦੇ Simran ਕਰਕੇ।
ਸਗਲੇ ਕੁਲ ਉਜਾਰੇ।
ਸਾਰੀਆਂ ਕੁਲਾਂ 'ਚ ਦੇਖ ਲਓ ਉਜਾਰੇ ਪ੍ਰਕਾਸ਼ ਵਾਲਾ ਹੋ ਗਿਆ। ਸਾਰੀਆਂ ਕੁਲਾਂ ਦੇ ਅੰਦਰ ਦਾਸੀ ਦੇ ਪੁੱਤਰ ਦਾ ਉਜਾਰਾ ਹੋ ਗਿਆ। ਜਿੰਨੀ ਸੰਤ ਨੂੰ ਰਾਜੇ ਦੀ ਕੁਲ ਸੀ ਪ੍ਰਕਾਸ਼ ਵਾਲਾ ਹੋ ਗਿਆ। ਸਾਰੀਆਂ ਕੁਲਾਂ ਵਿੱਚ ਦੁਨੀਆ ਦੇ ਜਿੰਨੇ ਚੰਗੀਆਂ ਕੁਲਾਂ ਵਾਲੇ ਹੈ, ਦਾਸੀ ਦੇ ਪੁੱਤਰ ਬਿਦਰ ਨੇ ਸਾਧ ਸੰਗਤ ਜੀ ਪ੍ਰੇਮ ਪਰਮੇਸ਼ਰ ਦੀ ਭਗਤੀ ਕਰਕੇ ਪ੍ਰਕਾਸ਼ ਪਾਇਆ।
ਕਵਨ ਪਰਾਧ ਬਤਾਵੋ ਆਪਣੇ।
ਅੰਤਰਜਾਮੀ ਅੱਗੇ ਅਰਦਾਸ ਕਰੀਏ, ਮਹਾਰਾਜ ਕਿਹੜੇ ਕਿਹੜੇ ਗੁਨਾਹ ਆਪਨ ਹੋਰਨਾਂ ਦੀ ਆਰਾਧਨਾ ਵਿੱਚ ਫਸੇ ਹੈ ਤੈਨੂੰ ਛੱਡ ਕੇ, ਇਹ ਆਪਦੇ ਅਸੀਂ ਦੱਸੀਏ।
ਮਿਥਿਆ ਮੋਹ ਮਗਨਾਰੇ।
ਮਾਇਆ ਦਾ ਜਿਹੜਾ ਮੋਹ ਹੈ ਮਿੱਥਿਆ ਹੋਇਆ, ਇਹਦੇ 'ਚ ਰਾਤ ਨੇ ਮਗਨਾਰੇ ਮਸਤ ਹੋਏ ਰਹਿੰਦੇ ਹਾਂ, ਅਸੀਂ ਆਪ ਨੂੰ ਭੁਲਾਈ ਬੈਠੇ ਹਾਂ।
ਆਇਓ ਸਾਮ ਨਾਨਕ ਓਟ ਹਰ ਕੀ।
ਹੇ ਗਰੀਬ ਨਵਾਜ਼ ਸੱਚੇ ਪਾਤਸ਼ਾਹ, ਆਇਓ ਸਾਮ ਨਾਨਕ ਓਟ ਹਰ ਕੀ। ਸਰੀਰ ਕਰਕੇ ਆਪ ਦੀ ਸਾਮ ਸ਼ਰਨ ਆਏ ਹਾਂ, ਮਨ ਕਰਕੇ ਹਰੀ ਆਪ ਦੀ ਓਟ ਲਈ ਹੈ।
ਲੀਜੈ ਭੁਜਾ ਪਸਾਰੇ।
ਸਾਨੂੰ ਮਹਾਰਾਜ ਜੀ ਆਪ ਦੀ ਕਿਰਪਾ ਰੂਪੀ ਬਾਹਾਂ ਨੂੰ ਪਸਾਰ ਕੇ ਲੰਮੀਆਂ ਕਰਕੇ ਸਾਨੂੰ ਆਪ ਦੀ ਗਲਪੜੀ 'ਚ ਲੈ ਲਓ, ਆਪ ਦੀ ਸ਼ਰਨ ਵਿੱਚ ਲੈ ਲਓ।
ਮਾਰੂ ਮਹੱਲਾ ਪੰਜਵਾ। ਵਿਤ ਨਵਿਤ ਭ੍ਰਮਿਓ ਬਹੁ ਭਾਂਤੀ।
ਵੇਖੋ ਪਰਮੇਸ਼ਰ ਨੂੰ ਛੱਡ ਕੇ ਇਹ ਜੀਵ ਕਿਹੜੇ ਕੰਮਾਂ 'ਚ ਫਸਿਆ ਪਿਆ ਹੈ। ਹਜ਼ੂਰ ਫਰਮਾਉਂਦੇ ਹਨ,
ਵਿਤ ਨਵਿਤ ਭ੍ਰਮਿਓ ਬਹੁ ਭਾਂਤੀ।
ਵਿਤ ਨਾਮ ਹੈ ਧਨ ਦਾ, ਧਨ ਦੇ ਨਿਮਿਤ ਵਾਸਤੇ, ਦੌਲਤ ਦੇ ਵਾਸਤੇ, ਮਾਇਆ ਇਕੱਠੀ ਕਰਨ ਦੇ ਵਾਸਤੇ ਬਹੁਤ ਤਰ੍ਹਾਂ ਤੂੰ ਭਰਮਦਾ ਫਿਰਦਾ, ਕਦੇ ਐ ਪਰਮੇਸ਼ਰ ਚਿੱਤ ਨਹੀਂ ਜੋੜਿਆ ਜੇ ਮਾਇਆ ਵਾਸਤੇ ਭਟਕਦਾ ਫਿਰਦਾ ਹੈ।
ਅਨਕ ਜਤਨ ਕਰ ਧਾਏ।
ਅਨੇਕਾਂ ਯਤਨ ਕਰਦਾ ਰਹਿੰਦਾ ਕਿ ਕੋਈ ਖੇਤੀ ਕਰਾਂ, ਵਪਾਰ ਕਰਾਂ, ਦੁਕਾਨ ਕਰਾਂ, ਨੌਕਰੀ ਕਰਾਂ, ਸਦਾਗਰੀ ਕਰਾਂ, ਅਨੇਕਾਂ ਯਤਨ ਕਰਕੇ ਧਾਵਾ ਕਰਦਾ, ਦੌੜਦਾ ਫਿਰਦਾ ਹਰ ਕਾਰਿਆਂ। ਤੇ ਤੇ ਉਹ ਸਾਰੇ ਬੇਟਿਕਾਣੇ ਦੇ ਹੋਏ ਐ, ਅਜਾਏ ਵਿਅਰਥ ਹੋ ਗਏ ਹਨ ਉਹ ਕਰਮ ਕੀਤੇ ਹੋਏ ਸਾਰੇ।
ਅਜਾਏ। ਅਵਰ ਦਿਨ ਕਾਹੂ ਕਾਜ ਨਾ ਲਾਏ।
ਹੇ ਪਰਮੇਸ਼ਰ, ਹੋਰ ਕੋਈ ਦਿਨ ਸਾਡੇ ਕਿਸੇ ਕੰਮ 'ਚ ਨਾ ਲਾਇਓ, ਸਫਲੇ ਨਹੀਂ ਹੋ ਸਕਣੇ ਮਹਾਰਾਜ। ਹੋਰ ਜਿਹੜੇ ਕੰਮਾਂ 'ਚ ਅਸੀਂ ਲੱਗੇ ਹੈ ਉਹ ਆਪਦੇ ਭਾਵ ਭਗਤੀ ਦੇ ਕਾਰਜ ਦੀ ਗਿਣਤੀ ਵਿੱਚ ਨਾ ਲਾਇਓ, ਨਿਸ਼ਫਲ ਸਾਡੇ ਗਏ ਹਨ।
ਸੋ ਦਿਨ ਮੋਕੋ ਦੀਜੈ ਪ੍ਰਭ ਜੀਉ।
ਸਾਰੇ ਆ ਗਏ। ਹੇ ਮਹਾਰਾਜ, ਉਹ ਦਿਨ ਸਾਨੂੰ ਦੇ ਦਿਓ ਕਿਰਪਾ ਕਰਕੇ ਪਰਮੇਸ਼ਰ ਸਮਰੱਥ ਪਰਮੇਸ਼ਰ ਜੀ,
ਜਾ ਦਿਨ ਹਰ ਗੁਣ ਜਾ ਦਿਨ ਹਰ ਜਸ ਗਾਏ।
ਜਿਸ ਦਿਨ ਮਹਾਰਾਜ ਹਰੀ ਆਪਦੇ ਜਸ Kirtan ਨੂੰ ਗਾਉਣਾ ਕਰੀਏ।
ਰਹਾਉ। ਪੁੱਤਰ ਕਲੱਤਰ ਗ੍ਰਹਿ ਦੇਖ ਪਸਾਰਾ।
ਹੇ ਮਹਾਰਾਜ, ਪੁੱਤਰ ਹੈ ਸਾਡੇ ਕਲੱਤਰ, ਪੁੱਤਰ ਦੀ ਕਲੱਤਰ ਇਸਤਰੀ ਨੂੰਹ ਹੈ ਮੇਰੀ, ਇਹ ਮੇਰੇ ਘਰ ਵਾਲੀ ਹੈ। ਘਰ ਦਾ ਪਸਾਰਾ ਵੇਖ ਕੇ ਪਦਾਰਥਾਂ ਦਾ ਇਸੇ ਵਿੱਚ ਹਰ ਵਕਤ ਉਲਝਾਏ ਫਸੀ ਫਸਾਈ ਰੱਖਦੇ ਹਾਂ, ਆਪਣੇ ਆਪ ਨੂੰ ਫਸੇ ਰਹਿੰਦੇ ਹਾਂ।
ਇਸ ਹੀ ਮਹਿ ਉਰਝਾਏ। ਮਾਇਆ ਮਦ ਚਾਖ ਭਏ ਉਦਮਾਤੇ।
ਮਾਇਆ ਰੂਪੀ ਸ਼ਰਾਬ ਪੀ ਕੇ, ਮਾਇਆ ਬਹੁਤੀ ਹੋਣ ਨਾਲ ਸ਼ਰਾਬਾਂ ਪੀਣ ਦਾ ਯਤਨ ਕਰ ਲਿਆ। ਰਾਤ ਨੂੰ ਸ਼ਰਾਬ ਪੀ ਕੇ ਗੰਦੀਆਂ ਗਲੀਆਂ 'ਚ ਡਿੱਗਦੇ ਫਿਰਦੇ ਹੈ, ਕੁੱਤੇ ਸਾਨੂੰ ਸੁੱਚੇ ਕਰਦੇ ਮੂੰਹ ਤੇ ਧਾਰਾਂ ਮਾਰ ਮਾਰ ਕੇ। ਇਸ ਪ੍ਰਕਾਰ ਦੀ ਸਾਡੀ ਦੁਰਦਸ਼ਾ ਹੋ ਰਹੀ ਹੈ।
ਹਰ ਹਰ ਕਬ ਮਾਇਆ ਮਦ ਚਾਖ ਭਏ ਉਦਮਾਤੇ।
ਮਾਇਆ ਦਾ ਹੰਕਾਰ ਰੂਪੀ ਸ਼ਰਾਬ ਪੀ ਕੇ ਉਦਮਾਤੇ ਕਮਲੇ ਹੋ ਰਹੇ ਹੈ, ਮਾਤੇ ਮਸਤੀ ਉਹਦੇ ਹੋ ਰਹੀ ਹੈ, ਉਦਮਾਦ ਪਾਗਲ ਹੋ ਰਹੇ ਹਾਂ, ਮਾਤੇ ਹੰਕਾਰ ਉਹਦੇ ਹੋ ਰਿਹਾ ਹੈ।
ਹਰ ਹਰ ਕਬਹੂ ਨਾ ਗਾਏ।
ਹਰ ਹਰ ਪਰਮੇਸ਼ਰ ਆਪਦੇ ਨਾਮ ਨੂੰ ਅਸੀਂ ਕਦੇ ਵੀ ਨਹੀਂ ਗਾਉਂਦੇ, ਇਹੀ ਜੀ ਸਾਡੀ ਦੁਰਦਸ਼ਾ ਹੋ ਰਹੀ ਹੈ।
ਇਹ ਵਿਧ ਖੋਜੀ ਬਹੁ ਪ੍ਰਕਾਰਾ,
ਇਸ ਪ੍ਰਕਾਰ ਦੀ ਹਾਲਤ ਵਿੱਚ ਜ਼ਿੰਦਗੀ ਗੁਜ਼ਰ ਰਹੀ ਹੈ। ਇਹ ਵਿਧੀ ਉੱਭਰਨ ਦੀ ਇਸ ਸੰਸਾਰ ਤੋਂ ਖੋਜ ਕੀਤੀ ਹੈ ਬਹੁਤ ਪੁਸਤਕਾਂ ਦੁਆਰਾ, ਬਹੁਤ ਸ਼ਾਸਤਰਾਂ ਦੁਆਰਾ, ਬਹੁਤ ਪ੍ਰਕਾਰ ਤਰੀਕਿਆਂ ਕਰਕੇ।
ਬਿਨ ਸੰਤਨ ਨਹੀਂ ਪਾਏ।
ਬਿਨਾਂ ਸੰਤਾਂ ਦੀ ਸੰਗਤ ਤੋਂ ਕਿਸੇ ਨੂੰ ਮਹਾਰਾਜ ਆਪਦੀ ਭਗਤੀ ਨੂੰ ਨਹੀਂ ਪਾਇਆ, ਆਪਦੇ ਦਰਸ਼ਨਾਂ ਨੂੰ ਨਹੀਂ ਪਾਇਆ ਹੈ।
ਤੁਮ ਦਾਤਾਰ ਵੱਡੇ ਪ੍ਰਭ ਸਮਰਥ,
ਹੇ ਮਹਾਰਾਜ, ਆਪ ਪਿੱਛੇ ਵੀ ਸਤਯੁਗ ਤ੍ਰੇਤਾ ਦੁਆਪਰ ਕਲਯੁਗ 'ਚ ਵੀ ਦਾਨ ਦਿੰਦੇ ਰਹੇ ਹੋ, ਹੁਣ ਵੀ ਮਹਾਰਾਜ ਬੜੇ ਸਮਰੱਥ ਹੋ ਵਰਤਮਾਨ ਸਮੇਂ ਵਿੱਚ।
ਮੰਗਨ ਕਉ ਦਾਨ ਆਏ।
ਆਪਦੇ ਪਾਸੋਂ ਮਹਾਰਾਜ ਅੰਮ੍ਰਿਤ ਨਾਮ ਦਾ ਦਾਨ ਅਸੀਂ ਮੰਗਣ ਵਾਸਤੇ ਆਪਦੀ ਸ਼ਰਨ ਆਏ ਹਾਂ।
ਤਿਆਗਿਓ ਸਗਲਾ ਮਾਨ ਮਹੱਤਾ,
ਹੇ ਮਹਾਰਾਜ, ਸਾਡੇ ਅੰਦਰ ਕਿਸੇ ਪ੍ਰਕਾਰ ਦਾ ਦੁਨੀਆ ਦੇ ਜਿਹੜਾ ਲੋਕਾਂ ਨੇ ਟੀ ਪਾਰਟੀਆਂ ਕਰਨੀਆਂ, ਮਾਣ ਕਰਨਾ, ਪਾਲਕੀਆਂ ਲੈ ਕੇ ਜਲੂਸ ਕੱਢਣੇ, ਇਹ ਮਾਣ ਦੀ ਲੋੜ ਨਹੀਂ ਰਹੀ। ਮਹੱਤ ਵੱਡੇ ਮਰਾਤਬੇ ਦੇਣੇ ਹੈ, ਬੜਾ ਵਜ਼ੀਰ ਹੈ, ਬੜਾ ਅਹਿਲਕਾਰ ਹੈ, ਇਹ ਮਰਾਤਬੇ ਵੀ ਅਸੀਂ ਛੱਡ ਦਿੱਤੇ ਹੈ।
ਦਾਸ ਰੇਣ ਸਰਣ ਆਏ।
ਅਸੀਂ ਤਾਂ ਮਹਾਰਾਜ ਜਿਹੜੇ ਤੇਰੇ ਮਨ ਬਾਣੀ ਸੀਲ ਕਰਕੇ ਦਾਸ ਹੈ, ਆਪਦੀ ਸ਼ਰਨ ਵਿੱਚ ਉਹਨਾਂ ਦੀ ਧੂੜ ਬਣ ਕੇ ਆਏ ਹਾਂ।
ਕਹੋ ਨਾਨਕ ਹਰ ਮਿਲ ਭਏ ਏਕੈ,
ਇਉਂ ਜਦੋਂ ਹੰਗਤਾ ਛੱਡ ਦਿੱਤੀ ਹੈ ਹਰੀ ਆਪਦੇ ਨਾਲ ਮਿਲ ਕੇ ਜਿਉਂ ਜਨਮੇ ਜਲਾਇ ਤਨ, ਤਿਉਂ ਜੋਤੀ ਸੰਗ ਜੋਤ ਸਮਾਨਾ, ਇੱਕੋ ਹੀ ਰੂਪ ਹੋ ਗਏ ਹਾਂ।
ਮਹਾ ਆਨੰਦ ਸੁਖ ਪਾਏ।
ਇਸ ਪ੍ਰਕਾਰ ਹੈ ਮਹਾਨੰਦ ਬ੍ਰਹਮਾਨੰਦ ਸਰੂਪ ਬ੍ਰਹਮ ਆਪਦੇ ਸੁਖ ਨੂੰ ਪਾ ਕੇ ਮਹਾਨੰਦ ਬ੍ਰਹਮਾਨੰਦ ਦੀ ਪ੍ਰਾਪਤੀ ਵਾਲੇ ਹੋਏ ਹਾਂ। ਇਹ ਜਿਹਾ ਸੁਖ ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਈਏ। ਕਿਸੇ ਰਾਜ ਵਿੱਚ ਕਿਸੇ ਪਦਵੀ ਵਿੱਚ ਇਹ ਸੁਖ ਨਹੀਂ ਜਿਹੜਾ ਆਪਦੀ ਸੇਵਾ ਭਗਤੀ 'ਚ ਸੁਖ ਹੈ।
ਮਾਰੂ ਮਹੱਲਾ ਪੰਜਵਾ।
ਸੋ ਫਿਰ
ਕਹੋ ਨਾਨਕ ਹਰ ਮਿਲ ਭਏ ਏਕੈ,
ਹਰੀ ਆਪਦੇ ਨਾਲ ਮਿਲ ਕੇ ਇੱਕੋ ਹੀ ਰੂਪ ਹੋ ਗਏ ਹਾਂ।
ਮਹਾ ਆਨੰਦ ਸੁਖ ਪਾਏ।
ਸੁਖ ਆਪਦੇ ਭਗਤੀ ਦੇ ਸੁਖ ਨੂੰ ਪਾ ਕੇ ਮਹਾਨੰਦ ਬ੍ਰਹਮਾਨੰਦ ਰੂਪੀ ਆਨੰਦ ਸਹਿਤ ਹੋ ਗਏ ਹਾਂ ਅਸੀਂ।
ਮਾਰੂ ਮਹੱਲਾ ਪੰਜਵਾ। ਕਵਨ ਥਾਨ ਧੀਰਿਓ ਹੈ ਨਾਮਾ,
ਕੋਈ ਸਾਧ ਸੰਗਤ ਜੀ, ਸਿੱਖ ਸੰਗਤਾਂ ਜਦੋਂ ਅੰਮ੍ਰਿਤਸਰ ਸਾਹਿਬ ਵਿੱਚ ਕਾਰ ਸੇਵਾ ਮਹਾਰਾਜ ਕਰਾ ਰਹੇ ਸੀ, ਪੱਕੇ ਪੌੜ ਬਣਾ ਰਹੇ ਸਨ, ਅੜਸਠ ਘਾਟ ਦੇ ਉੱਤੇ ਗੁਰੂ ਅਰਜਨ ਸਾਹਿਬ ਜੀ ਬੈਠੇ ਹਨ। ਇੱਥੇ ਸਿੱਖ ਆਪੋ ਵਿੱਚ ਹੀ ਕਈ ਆਦਮੀ ਆਲਸੀ ਸੀ, ਆਲਸੀ ਸੇਵਾ ਕਰਨ ਤੋਂ ਸਕੋਚਦੇ ਰਹਿੰਦੇ ਸਨ ਅਤੇ ਜਿਹੜੇ ਸਿੱਖ ਸਨ ਬੜੀ ਭਾਰੀ ਕਾਰ ਕਰੀ ਜਾਂਦੇ ਸੀ, ਕਿਸੇ ਨੂੰ ਕੁਝ ਨਹੀਂ ਸੀ ਕਹਿੰਦੇ। ਵਿੱਚੋਂ ਕਈ ਆਦਮੀ ਇਹੋ ਜਿਹੇ ਸੀ ਜਿਹੜੇ ਆਪ ਕਰਦੇ ਖਿਝ ਪੈਂਦੇ ਸਨ, ਖਿਝ ਕੇ ਜਿਹੜਾ ਨਾ ਕਰੇ ਉਹਨੂੰ ਮੱਲੋ ਮੱਲੀ ਨਾਲ ਲਾਉਂਦੇ ਸਨ। ਇਸ ਪ੍ਰਕਾਰ ਇੱਕ ਸਿੱਖ ਸੀ ਸੇਵਾ ਕਰਦਾ ਹੋਇਆ ਉਹ ਵਿੱਚੋਂ ਟਲ ਕੇ ਬਾਜ਼ਾਰ 'ਚ ਫਿਰਨ ਤੁਰਨ ਚਲਿਆ ਗਿਆ। ਫਿਰ ਜਦੋਂ ਵਾਪਸ ਆਇਆ, ਇੱਕ ਸਿੱਖ ਨੇ ਉਸ ਨੂੰ ਘੂਰਿਆ ਕਿ ਕਹਿਣ ਲੱਗਾ, ਤੂੰ ਸੇਵਾ ਵਿੱਚੋਂ ਟਲ ਕੇ ਜਾਂਦਾ, ਸਾਡੇ ਪਿੰਡ ਦੀ ਬਦਨਾਮੀ ਹੋਊ ਜਿੱਥੋਂ ਤੂੰ ਆਇਆ। ਇਹ ਸੁਣ ਕਰਕੇ ਉਸ ਨੇ ਗੁਰੂ ਸਾਹਿਬ ਦੇ ਪਾਸ ਸ਼ਿਕਾਇਤ ਕੀਤੀ। ਗੁਰੂ ਮਹਾਰਾਜ ਸਾਹਿਬ ਉਸ ਨੂੰ ਉਪਦੇਸ਼ ਬਖਸ਼ਦੇ ਹਨ।
ਮਾਰੂ ਮਹੱਲਾ ਪੰਜਵਾਂ। ਕਵਨ ਥਾਨ ਧੀਰਿਓ ਹੈ ਨਾਮਾ।
ਕਹਿਣ ਲੱਗਾ ਮਹਾਰਾਜ ਮੇਰਾ ਨਾਂ ਲੈ ਕੇ ਗਾਲ ਕੱਢੀ ਹੈ। ਮਹਾਰਾਜ ਕਹਿੰਦੇ ਭਾਈ ਤੇਰੀ ਪਸੇਰੀ 'ਚ, ਮੂੰਹ ਵਿੱਚ, ਹੱਥਾਂ 'ਚ, ਪੈਰਾਂ 'ਚ, ਪੇਟ ਵਿੱਚ ਕਿਹੜੇ ਥਾਂ 'ਚ ਤੇਰਾ ਜਿਹੜਾ ਨਾਂ ਰੱਖਿਆ ਹੈ, ਕਲ ਪਿਆ ਹੋਇਆ ਚਲਾਉਣ ਵਾਸਤੇ ਬਿਹਾਰ, ਉਹ ਕਿਹੜੀ ਜਗ੍ਹਾ 'ਚ ਧੀਰਜ ਟਿਕਿਆ ਹੋਇਆ ਤੂੰ ਦੱਸ ਸਾਨੂੰ।
ਕਵਨ ਬਸਤ ਅਹੰਕਾਰਾ।
ਜਿਹੜੇ ਕਿ ਜੀ ਮੈਨੂੰ ਕਹਿੰਦਾ ਛਾਤੀ ਤੇ ਹੱਥ ਮਾਰ ਕਹਿੰਦਾ ਮਹਾਰਾਜ ਮੈਨੂੰ ਕਿਹਾ। ਮਹਾਰਾਜ ਕਹਿੰਦੇ ਜਿਹੜਾ ਹੰਕਾਰ ਕਰਦਾ ਹੱਡ ਚੰਮ ਦਾ, ਬਿਸ਼ਟ ਆਸਤ ਰਖਤ ਪਰੇਟੇ ਚਾਮ, ਇਸ ਉੱਪਰਲੇ ਰਾਖਿਓ ਗੁਮਾਨ। ਇਹ ਨਾਮ ਜਿਹੜਾ ਹੈ ਕਿਹੜੇ ਥਾਂ, ਕਵਨ ਥਾਂ ਧੀਰ ਕਵਨ ਬਸਤਾ,
ਕਵਨ ਥਾਨ ਧੀਰਿਓ ਹੈ ਨਾਮਾ।
ਇਹ ਜਿਹੜਾ ਨਾਮ ਸਰੀਰ 'ਚ ਤੇਰੇ ਕਿਹੜੇ ਥਾਂ ਧੀਰਜ ਦੇ ਸਹਿਤ ਟਿਕਿਆ ਹੋਇਆ ਜਿਹਦੀ ਹੰਗਤਾ ਕਰਦਾ।
ਕਵਨ ਬਸਤ ਅਹੰਕਾਰਾ।
ਜਿਹੜਾ ਕਹਿੰਦਾ ਜੀ ਮੈਨੂੰ ਗਾਲਾਂ ਕੱਢੀਆਂ, ਕਿਹੜੀ ਥਾਂ ਬਸਦਾ ਹੈ ਹੰਕਾਰ ਜਿਹੜਾ ਹੈ, ਦੇਹੋ ਹੰ ਕਹਿੰਦਾ ਹੈ।
ਕਵਨ ਚਿਹਨ ਸੁਨ ਊਪਰ ਛੋਹਿਓ।
ਅਤੇ ਮਹਾਰਾਜ ਮੇਰੇ ਤਾਈਂ ਕਿਹਾ, ਮੇਰੇ ਸਾਹਮਣੇ ਰੂਬਰੂ ਕਿਹਾ। ਕਹਿਣ ਲੱਗੇ ਕਵਨ ਚਿਹਨ ਸੁਨ ਉੱਪਰ ਛੋਹਿਓ, ਕੌਣ ਚਿੰਨ੍ਹ ਹੋ ਗਿਆ, ਦਾਗ ਲੱਗ ਗਿਆ ਤੇਰੇ ਸਿਰ ਤੇ, ਕਲੰਕ ਲੱਗ ਗਿਆ, ਸ਼ੋਕ ਛੋਹ ਗੁੱਸੇ ਹੋਇਆ ਇੰਨਾ, ਛੋਹ ਦੇ ਸਹਿਤ ਹੋਇਆ ਤੂੰ।
ਮੁਖ ਤੇ ਸੁਨ ਕਰ ਗਾਰਾ।
ਮੂੰਹੋਂ ਉਹਦੀ ਗਾਲ ਸੁਣ ਕੇ ਤੇਰੇ ਮੂੰਹ ਤੇ ਕੋਈ ਫੱਟ ਤਾਂ ਨਹੀਂ ਵੱਜ ਗਿਆ, ਕੀ ਚਿੰਨ੍ਹ ਹੋ ਗਿਆ, ਕਿਉਂ ਘਬਰਾਉਣਾ? ਮਹਾਰਾਜ ਸਾਹਿਬ ਕਹਿਣ ਲੱਗੇ ਐਡੀ ਸ਼ਾਂਤ ਬਖਸ਼ਦੇ ਗੁਰੂ ਮਹਾਰਾਜ ਸਾਹਿਬ ਜੀ, ਇਹ ਜੀਵ ਦੇ ਹੰਗਤਾ ਮੇਟਣ ਵਾਸਤੇ ਬਖਸ਼ਿਸ਼ ਕਰਦੇ ਹਨ।
ਸੁਨਹੁ ਰੇ ਤੂੰ ਕੌਣ ਕਹਾਂ ਤੇ ਆਇਓ।
ਵੇਖੋ ਮਹਾਰਾਜ ਮੈਨੂੰ ਕਹਿੰਦੇ ਐ ਉਹ, ਕਹਿੰਦੇ ਤੂੰ ਕੋਈ ਸੇਵਾ ਨਹੀਂ ਕਰਦਾ। ਮਹਾਰਾਜ ਕਹਿੰਦੇ ਸੁਣੋ ਰੇ ਰੇਹ ਭਾਈ ਸੁਣਨਾ ਕਰ, ਤੂੰ ਕੌਣ ਹੈ ਅਤੇ ਕਹਾਂ ਤੇ ਕਿੱਥੋਂ ਆਇਆ ਹੈ, ਅਨੰਤ ਜਨਮਾਂ 'ਚ ਭਰਮਦਾ ਆਇਆ ਹੈ।
ਏਤੀ ਨਾ ਜਾਣੋ ਕੇਤੀ ਕ ਮੁੱਦਤ।
ਹੇ ਮਹਾਰਾਜ ਇੰਨੀ ਨਹੀਂ ਤੂੰ ਪਈ ਜਾਣਦਾ ਕਿੰਨੀ ਕੁ ਮੇਰੀ ਮੁੱਦਤ ਅਰਸ਼ਾ ਹੈ ਉਮਰ ਦਾ, ਕਿੰਨਾ ਕੁ ਚਿਰ ਮੇਰੀ ਔਧ ਹੈ, ਹੱਦ ਹੈ।
ਚਲਤੇ ਖਬਰ ਨਾ ਪਾਇਓ।
ਜਦੋਂ ਭਾਈ ਦੁਨੀਆ ਤੋਂ ਕੂਚ ਕਰਕੇ ਚਲੇ ਜਾਓਗੇ ਉਦੋਂ ਕਿਸੇ ਨੂੰ ਖਬਰ ਨਹੀਂ ਪਾਏ ਕਿ ਜਾਏਗਾ, ਕੋਲ ਹੀ ਬੈਠੇ ਰਹਿ ਜਾਣਗੇ। ਨਾ ਨਾ ਕਰ ਪਾਸ ਸੁੰਦਰੀ ਖੜੀ ਰਹੀ, ਹੇ ਪਤੀ ਹੇ ਪਤੀ ਕਰਦੀਆਂ ਹੋਈਆਂ ਕੋਲੇ ਇਸਤਰੀਆਂ ਵੀ ਸੁੰਦਰ ਖੜੀਆਂ ਰਹਿ ਜਾਣਗੀਆਂ।
ਰਹਾਉ। ਸਹਿਨਸ਼ੀਲ ਪਵਨ ਅਰ ਪਾਣੀ।
ਮਹਾਰਾਜ ਫਿਰ ਪੰਜਾਂ ਤੱਤਾਂ ਦਾ ਸੁਭਾਅ ਹੋਇਆ, ਗੁੱਸਾ ਆ ਹੀ ਜਾਂਦਾ ਹੈ। ਸੁਣ ਕੇ ਮਹਾਰਾਜ ਕਹਿੰਦੇ ਗੁੱਸੇ ਵਾਲਾ ਸੁਭਾਅ ਹੀ ਧਾਰਨਾ, ਤੱਤਾਂ ਵਿੱਚ ਗੁਣ ਵੀ ਹੈਗੇ ਹੈ। ਸਹਿਣ ਵੇਖ, ਸਹਿਣ ਸ਼ਕਤੀ ਧਰਤੀ ਵਿੱਚ ਹੈ। ਜਿਉਂ ਬਸਦਾ ਕੋਈ ਖੋਦਾ ਕੋਈ ਚੰਦਨ ਲੇਪ, ਕੋਈ ਧਰਤੀ ਨੂੰ ਪੱਟੀ ਜਾਵੇ ਅਤੇ ਕੋਈ ਕਿਸੇ ਪ੍ਰਕਾਰ ਚੰਦਰੀ ਲੇਪ ਚੰਨਣ ਦੀ ਲੇਪ ਕਰੀ ਜਾਏ, ਇੱਕ ਰਸ ਦੀ ਮਨ ਨਾ ਮਾਨੀ ਵਿਪਰੀਤ। ਇਸ ਪ੍ਰਕਾਰ ਸਹਿਣ ਸੁਭਾਅ ਜਿਸ ਪ੍ਰਕਾਰ ਹੈ ਧਰਤੀ ਦਾ ਹੈ, ਫਿਰ ਦੂਸਰਾ ਸੁਭਾਅ ਸਹਿਣ ਜਿਹੜਾ ਹੈ ਇਹ ਪੌਣ ਦਾ ਹੈ। ਜਹਾਂ ਸਾਤ ਕੁਛ ਤਹਾਂ ਲਾਗਿਓ ਤਿਲ ਨ ਸੰਕਾ ਮਾਨ। ਤੇ ਸੀਲ ਜਿਹੜਾ ਨਰਮ ਸੁਭਾਅ ਹੈ ਅਤੇ ਪਾਣੀ ਦਾ ਹੈ ਉਜਲ ਸੁਭਾਅ। ਜਿਸ ਪ੍ਰਕਾਰ ਸਹਿਣ ਸੀਲ ਸਹਿ ਲੈਣਾ ਸ਼ਕਤੀ, ਇਹ ਖਿਮਾ ਕਰ ਲੈਣੀ ਧਰਤੀ 'ਚ ਗੁਣ ਹੈ। ਸੀਲ ਸੁਭਾਅ ਨਰਮਾਈ ਵਾਲਾ ਪੌਣ ਵਿੱਚ ਹੈ, ਪਾਣੀ 'ਚ ਨਿਰਲੇਪਤਾ ਪਵਨ ਪਾਣੀ ਵਿੱਚ ਸੀਲ ਸੁਭਾਅ ਨਰਮ ਸੁਭਾਅ ਹੈ, ਪਰਾਇਆਂ ਦੀ ਮੈਲ ਗਵਾ ਕੇ ਆਪ ਨਿਰਮਲ ਹੋ ਜਾਂਦਾ ਹੈ। ਪੌਣ ਵਿੱਚ ਨਿਰਖੋਭਤਾ ਵਾ ਸੀਤਮੰਦ ਸੁਗੰਧ ਚਲਿਓ ਸਰਬ ਥਾਂ ਸਮਾਨ, ਜਹਾਂ ਸਾ ਕੁਛ ਤਹਾਂ ਲਾਗੋ ਤਿਲ ਨ ਸੰਕਾ ਮਾਨ। ਇੱਕ ਰਸ ਜੇ ਬਾਗ ਵੀ ਵਿੱਚੋਂ ਦੀ ਖੁਸ਼ਬੂ ਵਾਲੀ ਆਉਂਦੀ ਹੈ, ਇਸ ਪ੍ਰਕਾਰ ਇੱਕੋ ਜਿਹੀ ਸ਼ੰਕਾ ਨਹੀਂ ਮੰਨਦੀ, ਪੌਣ ਸਾਰਿਆਂ ਨੂੰ ਲੱਗਦੀ ਹੈ।
ਬਸਦਾ ਖਿਮਾ ਨਿਭਰਾਂਤੇ।
ਅਤੇ ਬਸਦਾ ਧਰਤੀ 'ਚ ਖਿਮਾ ਗੁਣ ਹੈ, ਸਹਿ ਲੈਣਾ ਪੌਣ ਦਾ ਸੁਭਾਅ ਹੈ, ਸੀਲ ਸੁਭਾਅ ਪਾਣੀ ਦਾ ਹੈ। ਇਸੇ ਪ੍ਰਕਾਰ ਧਰਤੀ ਦਾ ਖਿਮਾ ਧਾਰਨਾ ਹੈ, ਆਕਾਸ਼ ਦਾ ਨੇਹ ਭ੍ਰਾਂਤ ਹੈ, ਸੰਸੇ ਤੋਂ ਰਹਿਤ ਕਰਨਾ ਨਿਰਖੋਭ ਵਾਲਾ ਸੁਭਾਅ ਹੈ। ਇਹ ਗੁਣ ਵੀ ਤੱਤਾਂ ਦੇ ਹਨ, ਔਗਣ ਧਾਰ ਲਏ ਤੇ ਗੁਣ ਛੱਡ ਦਿੱਤੇ ਤੈਂ।
ਪੰਚ ਤਤ ਮਿਲ ਭਇਓ ਸੰਜੋਗਾ।
ਦਸ ਬਾਈ ਕਹਿੰਦੇ ਪੰਜਾਂ ਤੱਤਾਂ ਦਾ ਪੂਤਲਾ ਹੈ, ਇਹ ਵੀ ਪੰਜਾਂ ਤੱਤਾਂ ਦੇ ਸੁਭਾਅ ਹੈ ਨਾ, ਸਹਿ ਲੈਣਾ ਪੌਣ ਦਾ, ਸੀਲ ਸੁਭਾਅ ਨਰਮ ਸੁਭਾਅ ਪਾਣੀ ਦਾ, ਧਰਤੀ ਦਾ ਖਿਮਾ ਕਰਨੀ ਅਤੇ ਅਗਨੀ ਦਾ ਪ੍ਰਕਾਸ਼, ਭ੍ਰਾਂਤੀ ਤੋਂ ਰਹਿਤ ਕਰਕੇ ਨਿਰਖੋਭ ਹੋਣਾ ਆਕਾਸ਼ ਦਾ ਸੁਭਾਅ ਹੈ। ਇਹ ਪੰਜਾਂ ਤੱਤਾਂ ਦੇ ਨਾਲ ਮਿਲ ਕੇ ਸੰਜੋਗ ਹੋਇਆ, ਗੁਣ ਕਿਉਂ ਨਹੀਂ ਧਾਰਨ ਕਰਦਾ, ਔਗਣ ਕਿਉਂ ਧਾਰੀ ਬੈਠਾ ਹੈ?
ਇਨ ਮਹਿ ਕਵਨ ਦੁਰਾਤੇ।
ਇਹਨਾਂ 'ਚ ਦੱਸੋ ਭਾਈ ਦੁਆਇਤ ਕਿਹਦੇ ਵਿੱਚ ਹੈ? ਸਾਰੇ ਮਿਲਾਪ ਵਾਲੀਆਂ ਚੀਜ਼ਾਂ ਹੈ ਜਿਹੜੇ ਗੁਣ ਹਨ ਪੰਜਾਂ ਤੱਤਾਂ ਦੇ। ਤੂੰ ਕਹਿੰਦਾ ਜੀ ਪੰਜਾਂ ਤੱਤਾਂ ਦਾ ਸੁਭਾਅ ਹੈ, ਕ੍ਰੋਧ ਅਗਨੀ ਦਾ ਸੁਭਾਅ ਹੈ, ਤੂੰ ਧਾਰੀ ਬੈਠਾ ਹੈ, ਆਸਰੀ ਸੰਪਦਾ ਧਾਰੀ ਬੈਠਾ, ਦੈਵੀ ਸੰਪਦਾ ਵੀ ਇਹਨਾਂ ਤੱਤਾਂ ਦੇ ਵਿੱਚ ਹੈ। ਇਹਨਾਂ 'ਚ ਦੱਸ ਕਿਹਦੇ 'ਚ ਦਰਾ ਦੁਆਇਤ ਹੈ, ਕਿਹਦੇ 'ਚ ਵੈਰ ਹੈ, ਕਿਸ ਵਾਸਤੇ ਦਰਾਤੇ ਛਪਾਵਾ ਜੀ ਕਰੀਏ?
ਜਿਨ ਰਚ ਰਚਿਆ ਪੁਰਖ ਵਿਧਾਤੈ।
ਜਿਸ ਵਾਹਿਗੁਰੂ ਨੂੰ ਭਾਈ ਇਹ ਰਚਨ ਰਚਿਆ ਨਾ, ਪੁਰਖ ਪੁਰਖਾਂ ਪੂਰਨ ਨੇ ਵਿਧਾਤਾ, ਉਹੀ ਕਰਮਾਂ ਅਨੁਸਾਰ ਫਲਦਾਤਾ ਹੈ।
ਨਾਲੇ ਹਉਮੈ ਪਾਈ।
ਅਤੇ ਫੇਰ ਮਹਾਰਾਜ ਜੀ ਇਹ ਫਿਰ ਜੰਮਣ ਮਰਨ ਕਿਹਨੂੰ ਹੈ? ਕਹਿੰਦੇ ਜਿਹਨੇ ਆਪਦੇ ਨਾਲ ਅੰਤःਕਰਨ ਦੇ ਅੰਦਰ ਹਉਮੈ ਪਾ ਲਈ ਹੈ, ਜਿਹਨੇ ਹਉਮੈ ਪਾ ਲਈ ਹੈ ਨਾ ਹਿਰਦੇ ਦੇ ਨਾਲ,
ਜਨਮ ਮਰਨ ਉਸ ਹੀ ਕੋ ਹੈ ਰੇ।
ਉਸੇ ਨੂੰ ਭਾਈ ਜੰਮਣਾ ਹੈ, ਉਸੇ ਨੂੰ ਮਰਨਾ ਜਿਹੜਾ ਹਉਮੈ ਧਾਰੇਗਾ। ਹਉ ਵਿੱਚ ਗਿਆ, ਹਉ ਹਉ ਵਿੱਚ ਜੰਮਿਆ, ਹਉ ਵਿੱਚ ਮੋਆ, ਹਉ ਵਿੱਚ ਦਿੱਤਾ, ਹਉ ਵਿੱਚ ਲਿਆ। ਜਿਨ ਹਉਮੈ ਨਾਲ ਪਾਈ ਇਹਨੇ ਹਿਰਦੇ ਨੇ, ਉਹਨੂੰ ਜੰਮਣ ਮਰਨ ਹੈ ਮਹਾਰਾਜ ਸਾਹਿਬ ਕਹਿੰਦੇ।
ਊਹਾ ਆਵੈ ਜਾਈ।
ਤੇ ਉਹੀ ਭਾਈ ਜੂਨਾਂ ਚੁਰਾਸੀ ਲੱਖ ਜੂਨ ਪਾਉਂਦਾ ਜਾਂਦਾ ਹੈ। ਵਾਹਿਗੁਰੂ ਤਾਂ ਜੰਮਣ ਮਰਨ ਤੋਂ ਰਹਿਤ ਹੈ। ਮਹਾਰਾਜ ਦੇ ਪਿਆਰੇ ਵੀ ਹਉਮੈ ਤੋਂ ਰਹਿਤ, ਜਿਹੜੇ ਵੀ ਜੰਮਣ ਮਰਨ ਤੋਂ ਰਹਿਤ ਹਨ।
ਵਰਨ ਚਿਹਨ ਨਾਹੀ ਕਿਛ ਰਚਨਾ,
ਹੇ ਭਾਈ ਵਾਹਿਗੁਰੂ ਰੂਪ ਨ ਰੇਖ ਨ ਰੰਗ ਕੋਈ ਤ੍ਰੈ ਗੁਣ ਤੇ ਪ੍ਰਭਿੰਨ, ਤੁਸੈ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਉਹਦਾ ਵਰਨ ਖੱਤਰੀ ਬ੍ਰਾਹਮਣ ਸੂਦ ਵੈਸ ਆਦਿਕ ਕੋਈ ਵਰਨ ਨਹੀਂ ਹੈ। ਅਤੇ ਵਰਨ ਰੰਗ ਆਦਿਕ ਨਹੀਂ, ਨਾ ਕਾਲਾ ਨਾ ਪੀਲਾ ਨਾ ਗੋਰਾ ਆਦਿਕ ਤੱਤਾਂ ਦੇ ਸੁਭਾਅ ਹਨ। ਇਹ ਚਿੰਨ੍ਹ ਕੰਠੀ ਮਾਲਕ ਰਾਖੀ ਆਦਿਕ ਭਿਰਗੂ ਪਾਦ ਆਦਿਕ ਚਿੰਨ੍ਹ ਵੀ ਹੈ ਨਹੀਂ ਉਹਦੇ ਵਿੱਚ। ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਹੈ ਨਹੀਂ ਹੈ।
ਨਾਹੀ ਕਿਛ ਰਚਨਾ।
ਅਤੇ ਰਚਨਾ ਚਾਰ ਖਾਣੀਆਂ ਦੇ ਵਿੱਚੋਂ ਅੰਡਜ ਖਾਣੀ, ਜੇਰਜ ਖਾਣੀ, ਸੇਤਜ ਖਾਣੀ, ਉਤਭੁਜ ਖਾਣੀ, ਇਹਨਾਂ ਖਾਣੀਆਂ ਦੀ ਰਚਨਾ ਚੋਂ ਵੀ ਨਹੀਂ ਹੈ ਪਰਮੇਸ਼ਰ।
ਮਿਥਿਆ ਸਗਲ ਪਸਾਰਾ।
ਇਹ ਜਿੰਨਾ ਪਸਾਰਾ ਜੀ ਆ ਦਿਸਦਾ, ਫਿਰ ਕਹਿੰਦੇ ਮਿੱਥਿਆ ਹੋਇਆ ਪ੍ਰਤੀਤ ਹੋ ਰਿਹਾ ਹੈ। ਜਿਵੇਂ ਮਿਰਗ ਤ੍ਰਿਸ਼ਨਾ ਦਾ ਪਾਣੀ ਹੁੰਦਾ ਹੈ, ਜਿਵੇਂ ਦਿਸ਼ਾ ਭਰਮ ਹੋ ਜਾਂਦਾ ਹੈ, ਇਸ ਪ੍ਰਕਾਰ ਸਾਰਾ ਸੰਸਾਰ ਅਣਹੋਇਆ ਹੋਇਆ ਹੀ ਪ੍ਰਤੀਤ ਹੋ ਰਿਹਾ ਜਿੰਨਾ ਪਸਾਰਾ ਹੈ।
ਭਣਤ ਨਾਨਕ ਜਬ ਖੇਲ ਉਝਾਰੈ,
ਕਥਨ ਕਰਦੇ ਹਨ ਸ੍ਰੀ Guru_Nanak_Dev ਗੁਰੂ ਅਰਜਨ ਸਾਹਿਬ ਜੀ, ਜਦੋਂ ਭਾਈ ਇਹ ਪੰਜਾਂ ਤੱਤਾਂ ਦਾ ਖੇਲ ਉਜਾਰਾ ਉਜਾੜ ਦੇਵੇਗਾ, ਇਸ ਨੂੰ ਮੇਟ ਦੇਵੇਗਾ,
ਤਬ ਏਕੈ ਏਕੰਕਾਰਾ।
ਉਦੋਂ ਤਾਂ ਇੱਕੋ ਹੀ ਸਮਝੋਗੇ ਨਾ, ਇੱਕੋ ਓੰਕਾਰ ਪਰਮੇਸ਼ਵਰੀ ਹੈ। ਹੁਣ ਵੀ ਇੱਕੋ ਓੰਕਾਰ ਹੀ ਹੈ, ਭਰਮ ਕਰਕੇ ਪ੍ਰਤੀਤ ਹੋ ਰਿਹਾ ਸਭ ਕੁਝ।